हर चीज नकली बनाने के साथ अब तो चीन वाले नकली चावल भी बनाने लगे, क्योंकि चीन में पॉपुलेशन बढ़ने की वजह से चावलों की कमी होने लगी, तो वह लोग प्लास्टिक की मदद से ऐसे चावल बनाकर उनको ओरिजिनल चावलों में मिक्स कर देते हैं, जिससे किसी को पता भी नहीं चलता कि यह प्लास्टिक के चावल हैं या ओरिजिनल।
ਪਹਿਲਾਂ ਪਲਾਸਟਿਕ ਦੀਆਂ ਬੋਤਲਾਂ ਨੂੰ ਇਕੱਠਾ ਕੀਤਾ ਜਾਂਦਾ ਹੈ, ਫਿਰ ਉਹਨਾਂ ਬੋਤਲਾਂ ਨੂੰ ਚੱਕਰ ਚੁੰਡਾ ਮਸ਼ੀਨ ਦੇ ਵਿੱਚ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਿਆ ਜਾਂਦਾ ਹੈ। ਉਹਨਾਂ ਕੱਟੇ ਹੋਏ ਟੁਕੜਿਆਂ ਨੂੰ ਬਾਅਦ 'ਚ ਵਾਸ਼ਿੰਗ ਮਸ਼ੀਨ ਵਿੱਚ ਧੋਤਾ ਜਾਂਦਾ ਹੈ। ਧੋਣ ਤੋਂ ਬਾਅਦ ਉਹਨਾਂ ਨੂੰ ਐਕਸਟਰੂਡਰ ਮਸ਼ੀਨ ਦੇ ਵਿੱਚ ਪਾਇਆ ਜਾਂਦਾ, ਜਿੱਥੇ ਕਿ ਉਹਨਾਂ ਨੂੰ ਪਿਘਲਾ ਕੇ ਬਰੀਕ ਤਾਰ ਬਣਾਈ ਜਾਂਦੀ ਹੈ। ਉਸ ਤਾਰ ਨੂੰ ਫਿਰ ਪਾਣੀ ਵਿੱਚ ਠੰਡਾ ਕਰਕੇ ਬਰੀਕ ਬਰੀਕ ਟੋਟਿਆਂ ਵਿੱਚ ਕੱਟ ਲਿਆ ਜਾਂਦਾ ਹੈ, ਜਿਨ੍ਹਾਂ ਨੂੰ ਅਸੀਂ ਚੌਲ ਦੇ ਰੂਪ ਵਿੱਚ ਦੇਖਦੇ ਹਾਂ, ਪਰ ਇਹ ਚੌਲ ਨਹੀਂ, ਪਲਾਸਟਿਕ ਦੇ ਦਾਣੇ ਹੁੰਦੇ ਹਨ। ਇਹਨਾਂ ਪਲਾਸਟਿਕ ਦੇ ਦਾਣਿਆਂ ਨੂੰ ਬਾਅਦ 'ਚ ਇੰਜੈਕਸ਼ਨ ਮੋਲਡਿੰਗ ਨਾਮ ਦੀ ਮਸ਼ੀਨ ਵਿੱਚ ਪਾਇਆ ਜਾਂਦਾ ਹੈ, ਜਿਹੜੇ ਕਿ ਅਲੱਗ-ਅਲੱਗ ਮੋਲਡ ਬਣੇ ਹੁੰਦੇ ਹਨ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕੁਰਸੀ, ਮੇਜ਼, ਕੱਪ ਜਾਂ ਫਿਰ ਹੋਰ ਪਲਾਸਟਿਕ ਦਾ ਸਮਾਨ। ਇਸ ਤਰ੍ਹਾਂ ਇਸ ਨੂੰ ਵਰਤ ਲਿਆ ਜਾਂਦਾ ਹੈ। ਇਹ ਇੱਕ ਹਜ਼ਾਰਾਂ ਕਰੋੜ ਰੁਪਏ ਦਾ ਬਿਜ਼ਨਸ ਹੈ, ਜੋ ਕਿ ਤੁਸੀਂ ਵੀ ਕਰ ਸਕਦੇ ਹੋ।